ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਚੈਨਲ ਨਾਲ ਜੁੜੇ ਆ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਪਹੁੰਚ ਚੁੱਕੇ ਹਾਂ ਪਿੰਡ ਅੱਜ ਸੁਰ ਸਿੰਘ, ਜ਼ਿਲ੍ਹਾ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ, ਬਾਈ ਹਰਚੰਦ ਸਿੰਘ ਦੇ ਫਾਰਮ ਤੇ। ਇੱਕੋ ਹੀ ਵੈੜ ਰਹਿ ਗਈ ਆ ਤੇ ਜਰਸੀ ਕ੍ਰੋਸਿੰਗ ਦੇ ਵਿੱਚ, ਜਿਵੇਂ ਜਰਸੀ ਕਹਿ ਦਿੰਦੇ ਪੰਜਾਬ ਵਾਲੀ ਨਾ, ਉਹਦੇ ਵਿੱਚ ਪੈਂਦੀ ਆ। ਕੱਦ ਕਾਠ ਬਾਹਲਾ ਜ਼ਿਆਦਾ ਵੱਡਾ ਏ। ਦੂਜਾ ਸੂਆ ਸੂਣ ਨੂੰ ਗਾਂ ਤਿਆਰ ਹੈ, ਡਿਲੀਵਰੀ ਨੂੰ ਕੋਈ ਸਮਾਂ ਰਹਿ ਗਿਆ ਅੱਠ ਕੁ ਦਿਨ ਦਾ। ਡਿਟੇਲ ਲੈ ਕੇ ਸਾਰੀ ਦੇਣੇ ਨਾਲ ਐਂਡ ਤੱਕ ਜੁੜੇ ਰਹੋ ਮੇਰੇ ਭੈਣ ਭਰਾ। ਠੀਕ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਹੋਰ ਵੀ ਕਿਸੇ ਵੀਰ ਦਾ ਕੋਈ ਪੂਰਾ ਪੂਰਾ ਫਾਇਦਾ ਆ ਜਾਏ, ਕੋਈ ਆਪਦੀ ਖਰੀਦਦਾਰੀ ਕਰ ਸਕੇ। ਬਾਕੀ ਲੈ ਕੇ ਜਾਣਕਾਰੀ ਆਪਣੇ ਭਰਾ ਤੋਂ ਸਾਂਝੀ ਕਰਦੇ ਹਾਂ। ਬਾਈ ਜੀ ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਜੀ।
ਸਤਿ ਸ਼੍ਰੀ ਅਕਾਲ ਜੀ। ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ, ਠੀਕ ਠਾਕ, ਵਧੀਆ ਜੀ।
ਹੋਰ ਸੁਣਾਓ? ਸਵਾਗਤ ਹੈ ਜੀ ਤੁਹਾਡਾ sandhu badarpuria dairy farm 'ਚ ਜੀ।
ਤੁਹਾਡਾ ਵੀ ਸਵਾਗਤ ਜੀ।
ਉਹ ਚੜ੍ਹਦੀ ਕਲਾ, ਠੀਕ ਆ।
ਚੜ੍ਹਦੀ ਕਲਾ ਜੀ, ਚੜ੍ਹਦੀ।
ਤੇ ਵਪਾਰ ਦਾ ਕਾਰੋਬਾਰ?
ਹਾਂਜੀ, ਵਪਾਰ ਦਾ।
ਠੀਕ ਆ, ਇੱਕੋ ਹੀ ਅੱਜ ਨਾ ਗਿਆ।
ਹਾਂਜੀ, ਇੱਕੋ ਹੀ ਅੱਧ ਹੈਗੀਆਂ, ਤਿੰਨ ਚਾਰ ਵੇਗੀਆਂ, ਫਿਰ ਤੁਸੀਂ ਸਮਾਂ ਲਾ ਤਾ ਨਾ ਲੱਗਿਆ।
ਠੀਕ ਠੀਕ ਆ ਜੀ।
ਹਾਂਜੀ।
ਨਾਮ ਜੀ?
ਹਰਚੰਦ ਸਿੰਘ।
ਹਾਂਜੀ।
ਹਾਂਜੀ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਜ਼ਿਲ੍ਹਾ? ਠੀਕ ਹੈ ਜੀ।
ਹਾਂਜੀ।
ਤੇ ਕਿੰਨਵਾਂ ਸੂਆ ਆ ਗਈ?
ਸੂਆ ਵੀਰ ਜੀ ਦੂਜਾ ਜੀ।
ਦੂਜਾ ਸੂਆ।
ਹਾਂਜੀ।
ਤੇ ਕਿੰਨਾ ਕੁ ਦਿਨ ਸਮਾਂ ਰਹਿ ਗਿਆ ਤੁਹਾਡੇ ਕੋਲ?
ਸਮਾਂ ਵੀਰ ਜੀ ਇਹਦੇ ਅੱਠ ਕੁ ਦਿਨ ਰਹਿ ਗਏ ਅਜੇ।
ਅੱਛਾ, ਤੇ ਕਿੰਨਾ ਕੁ ਦੁੱਧ ਚਵਾਇਆ ਪਹਿਲੇ ਸੂਏ?
ਹਾਂਜੀ। ਮਤਲਬ ਦੁੱਧ ਵੀਰ ਜੀ ਇਹ ਪਹਿਲੇ ਸੂਏ ਨਾਲ ਸਤਾਰਾਂ ਅਠਾਰਾਂ ਕਿਲੋ ਭਰਿਆ ਜੀ।
ਅੱਛਾ, ਐਰ ਕੀ
ਹਾਂਜੀ। ਐਰ ਕੀ ਵੀਹ ਪਲੱਸ ਹੀ ਛਾਈ ਜਾਵੇ ਜੀ, ਇਹ ਗਾੜੀ ਸਾਂਭ ਦੀ ਗੱਲ ਆ ਵੀਰ ਜੀ ਅੱਗੇ।
ਆ ਜੀ ਕਿ ਵੀਹ ਕਰ ਜੇ, ਇੱਕੀ ਕਰ ਜੇ। ਲਓ ਜੀ, ਫੇਸ ਕੁਆਲਿਟੀ ਦੇਖੋ ਸੱਜਣੋ, ਕਿਆ ਬਾਤ ਹੈ।
ਹਾਂਜੀ, ਗਾੜੀ
ਜਰਸੀ ਵੱਡੀ ਪੰਜਾਬ ਵਾਲੀ, ਫੇਸ ਕੁਆਲਿਟੀ, ਮੁਖੜਾ ਦਿਖਾਇਓ ਸ਼ਾਹ ਜੀ ਇਹਨੂੰ।
ਇਹ ਹੈਗੀ ਮਤਲਬ ਛੱਗੀ ਆ ਵੀਰ ਜੀ, ਜਵਾਨ ਹੁੰਦਾ ਹੀ ਆ।
ਛਿੱਗ ਜਵਾਨ ਹੋਣ ਦੀ ਦੂਜਾ ਸੂਆ।
ਹਾਂਜੀ, ਦੂਸਰਾ ਸੂਆ।
ਲਓ ਜੀ, ਮੈਂ ਨਾ ਪੂਰੀ ਸੋਹਣੀ ਸਵੈੜ ਆ।
ਹਾਂਜੀ, ਦੇਣ ਅੱਠ ਲੈ ਜੂ ਵੀਰ ਜੀ।
ਹਾਂ, ਤੇ ਥਣ ਲੇਵੇ ਦੀ ਵੀ ਬੜੀ ਠੰਡੀ ਖਬਰਦਾਰ ਆ। ਥਣ ਦੇਖੋ ਕਰਮਾਂ ਲੱਗਾ, ਕਿਆ ਬਾਤ ਹੈ। ਤੇ ਮਗਰੋਂ ਗਾਂ ਆਰਡਰ ਕੁਆਲਿਟੀ ਸੱਜਣੋ ਵੇਖੋ। ਲਓ ਜੀ, ਲਓ ਖੋਲੋ ਜੀ, ਤੋਰਾ ਚੈੱਕ ਕਰਾਈਏ ਕਰਮਾਂ ਵਾਲੀ ਦਾ।
ਤੋਰੀ।
ਵੱਡੇ ਢਾਂਚੇ ਦੀ, ਫੁੱਲ ਵੱਡੇ ਢਾਂਚੇ ਦੀ ਸੱਜਣੋ। ਵੀਰ ਦੇ ਵੇਖ ਲਓ ਮੋਢੇ ਤੇ ਆਉਂਦੀ ਆ। ਚਲੋ ਪੈਸੇ ਤੇ ਚੀਜ਼ ਦੀ ਜਿੰਨੇ ਚੀਜ਼ ਹੁੰਦੀ ਉਹਨੇ ਮੰਗਣੇ ਹੁੰਦੇ ਉਸ ਹਿਸਾਬ ਨਾਲ, ਬਾਕੀ ਕੋਈ ਅੱਗੋਂ ਚੀਜ਼ ਵੀ ਹੋਵੇ। ਠੀਕ ਆ। ਲਓ ਜੀ, ਸਮਾਂ ਕੋਈ ਲੈ ਜਾਊ ਪੰਜ ਸੱਤ ਦਿਨ।
ਹਾਂਜੀ ਵੀਰ ਜੀ, ਸੱਤ ਅੱਠ ਦਿਨ ਲੈ ਜੂਗੇ ਜੇ, ਬਣੂਗੀ ਚੰਗੀ ਵੱਛੀ।
ਠੀਕ ਆ, ਠੀਕ ਆ, ਲੈ ਆਓ, ਮੋੜ ਲਿਆਓ ਭਾਵੇਂ। ਲਓ ਜੀ,
ਬਾਕੀ ਸਾਹਮਣੇ ਸੂਤਣ ਵਾਲੀ ਕਿਤੇ ਸਾਂਭ ਲਿਆ ਕੋਈ ਤਾਂ ਵੀਹ ਪਲੱਸ ਜਾ ਸਕਦੀ ਆਰਾਮ ਨਾਲ ਹੀ।
ਜਾ ਸਕਦੀ। ਵੈੜ ਦਾ ਮੁਖੜਾ ਮਖੜਾ ਬਹੁਤ ਸੋਹਣਾ ਕਰਮ ਵਾਲੀ ਦਾ, ਹਨਾ।
ਕੱਦ ਬਹੁਤ, ਹਾਂਜੀ, ਕੱਦ ਬਹੁਤ ਜ਼ਿਆਦਾ ਵੱਛੀ ਦਾ।
ਕੱਦ ਬੜਾ ਵੱਡਾ, ਕੱਦ ਤੇ ਤੁਹਾਡੇ ਮੋਢੇ ਤੇ ਆਉਂਦੀ ਆ।
ਹਾਂਜੀ ਹਾਂਜੀ, ਪੂਰੀ ਹੈ।
ਹੂੰ, ਲਓ ਜੀ, ਕਿਆ ਬਾਤ। ਲਓ ਜੀ, ਬਹੁਤ ਸੋਹਣੀ ਆ ਵੈੜ।
ਲਓ, ਕਿਆ ਬਾਤ ਆ, ਕੱਦ ਵਜਨ ਪੂਰੇ ਫੁੱਲ, ਲੋੜ ਦੀ ਫੁੱਲ।
ਇੱਕ ਹੈਗੀ ਠੰਡੀ ਠੰਡੀ ਹੋਵੇ, ਉਹੋ ਜਿਹੀ ਕੋਈ ਛੜਾਕਾ ਛੜੂਕਾ ਨਹੀਂ, ਜਿੱਦਾਂ ਮਰਜ਼ੀ ਮੈਂ ਨਾ ਭਾਵੇਂ ਵੇਖ ਨਾਲ ਹੈ,
ਹੂੰ ਠੰਡੀ ਪੂਰੀ। ਲੈ ਅੱਛਾ ਜੀ, ਥੱਲੇ ਬਹਿ ਜਾਓ ਭਾਵੇਂ। ਕਿਆ ਬਾਤ ਆ। ਅੱਛਾ
ਉਹੋ ਜਿਹੀ ਕੋਈ ਗੱਲ, ਜਿੱਦਾਂ ਮਰਜ਼ੀ।
ਲਓ ਜੀ, ਨਹੀਂ ਕੱਦ ਬੁੱਤ ਪੂਰਾ ਏ। ਦੁੱਧ ਇਹਨੂੰ ਜੇ ਤੇ ਸਾਂਭਣ ਵਾਲੇ ਕੋਈ ਵੀਰ ਕੋਲ ਚਲ ਗਈ ਨਾ ਤੇ ਇਹਨੂੰ ਆਂਦਾ ਵੀ ਕੋਈ ਨਹੀਂ, ਅਠਾਰਾਂ ਵੀਹ ਪਲੱਸ ਜਿਹੜਾ ਨਾ ਭਰ ਸਕਦੀ।
ਹਾਂਜੀ, ਹਾਂਜੀ,
ਵੈੜ ਸੋਹਣੀ ਆ, ਕੱਦ ਬੁੱਤ ਵੀ ਚੰਗਾ ਵੱਡਾ ਏ। ਲਓ ਜੀ, ਹੂੰ ਜਰਸੀ ਜਿਵੇਂ ਪੰਜਾਬ ਵਾਲੀ ਜੀ ਕਹਿ ਦਈਏ ਨਾ ਕਾਲੀ, ਤੇ ਜਰਸੀਆਂ 'ਚ ਫੇਸ ਕੁਆਲਿਟੀ ਜਿਹੜੀ ਅੱਗੋਂ ਦੇਖ।
ਪੂਰੀ ਵੱਡੀ ਗਾਂ ਵੀਰ ਜੀ। ਮੂੰਹ ਵੇਖੋ ਵੀਰ, ਇੱਧਰ ਵੇਖੋ, ਫੜ ਕੇ ਵੇਖ ਲੱਗ ਲਿਆ ਹੋਏ ਦੋਵਾਂ।
ਲਓ ਜੀ, ਛਿੱਗੀ ਹੋਈ, ਜਵਾਨ ਨਹੀਂ ਹੋਈ, ਦੰਦ ਪੂਰੇ ਨਹੀਂ ਹੋਏ ਹਨਾ।
ਕੋਈ ਇਹੋ ਜਿਹੀ ਛੱਗੀ ਆ ਜਵਾਨ ਜਵਾਨ।
ਤੇ ਮੁੱਲ ਕੀ ਕਰ ਦਈਏ?
ਮੁੱਲ ਵੀਰ ਜੀ ਨਿਗਾਹ ਕਰਨਾ ਛਪੰਜਾ ਹਜ਼ਾਰ।
ਅੱਛਾ ਜੀ,
ਹਾਂਜੀ, ਮਾਨ ਤਾਨ ਕਰ ਦਿਆਂਗੇ, ਕਰ ਦਈਏ ਹਜ਼ਾਰ ਕੁ ਤੱਕ ਜ਼ਿਆਦਾ।
ਕਿੰਨਾ ਕਰ ਦਈਏ? ਦੋ ਦਾ ਕਰ ਦਈਏ,
ਚਲੋ ਠੀਕ ਆ ਜੀ, ਚੁਰੰਜਾ ਹਜ਼ਾਰ ਦੇ ਦੇ ਦਾਂਗੇ।
ਚੁਰੰਜਾ ਦੀ ਦੇ ਦਈਏ।
ਹਾਂਜੀ
ਅੱਛਾ ਜੀ, ਲਓ ਜੀ, ਚੁਰੰਜਾ ਹਜ਼ਾਰ ਦੀ ਜਿਹੜੀ ਕਹਿੰਦੇ ਜੈਸ ਨੂੰ ਕਰ ਦਾਂਗੇ। ਘਰ ਆਇਆ ਤਾਂ ਥੋੜ੍ਹਾ ਬਹੁਤਾ ਮਾਣ ਹੋਰ ਕਰ ਦੇਣਗੇ ਤੁਹਾਨੂੰ ਛੋਟ ਛੱਪਾ। ਤੇ ਜ਼ਰੂਰ ਮੇਰੇ ਵੀਰ ਫੋਨ ਲਾਇਓ, ਬੈੜ ਚੰਗੀ ਜੀ, ਠੀਕ ਹੈ ਜੀ।
ਹਾਂਜੀ, ਕਰ ਦਾਂਗੇ।
ਤੇ ਸੀ ਠੰਡੇ ਜਿਹਨੇ ਘਰੇ ਰੱਖਣੀ ਆ ਉਹਨੂੰ ਬਿਹਤਰ ਚੰਗੀ ਆ। ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।